ਇਸ ਟਾਈਮ ਬਠਿੰਡਾ ਦੇ ਪਿੰਡ ਬਹਿਮਣ ਦੀਵਾਨਾ ਸਟੇਸ਼ਨ ਤੇ ਮੌਜੂਦ ਹੈ, ਜਿੱਥੇ ਕਿਸਾਨ ਜਥੇਬੰਦੀਆਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਜਿਹੜਾ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ। ਸਾਡੇ ਨਾਲ ਕਿਸਾਨ ਜਥੇਬੰਦੀਆਂ ਦੇ ਆਗੂ ਮੌਜੂਦ ਹੈ, ਕਰਦੇ ਹਾਂ ਉਹਨਾਂ ਨਾਲ ਗੱਲਬਾਤ। ਕੀ ਕਾਰਨ ਹੈ ਇਸ ਪ੍ਰਦਰਸ਼ਨ ਦਾ, ਕਿਉਂ ਹੈ ਜਿਹੜੇ ਰੇਲਵੇ ਜਿਹੜੀਆਂ ਲਾਈਨਾਂ ਰੋਕੀਆਂ ਜਾ ਰਹੀਆਂ ਇਹਨਾਂ ਵੱਲੋਂ? ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਅੱਜ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਪੂਰੇ ਪੰਜਾਬ 'ਚ ਕਿਸਾਨਾਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ, ਲਾਈਨਾਂ ਜਿਹੜੀਆਂ ਰੋਕੀਆਂ ਗਈਆਂ ਤੁਹਾਡੇ ਵੱਲੋਂ, ਕੀ ਕਾਰਨ ਹੈ ਇਹਦਾ?
ਮੈਂ ਰੇਸ਼ਮ ਸਿੰਘ ਯਾਤਰੀ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ। ਜਿਹੜਾ ਅੱਜ ਸਮੁੱਚੇ ਭਾਰਤ ਦੇ ਵਿੱਚ ਕਹਿ ਲਈਏ, ਸਮੁੱਚੇ ਪੰਜਾਬ ਦੇ ਵਿੱਚ ਸਾਢੇ ਬਾਰਾਂ ਤੋਂ ਲੈ ਕੇ ਢਾਈ ਵਜੇ ਦੋ ਘੰਟਿਆਂ ਦਾ ਮੁਕੰਮਲ ਜਾਮ ਆ। ਸੰਯੁਕਤ ਗੈਰ ਰਾਜਨੀਤਿਕ ਮੋਰਚੇ ਤੇ ਉਹਦੇ ਪਾਰਟ ਸਹਿਯੋਗੀਆਂ ਵੱਲੋਂ ਅੱਜ ਸਮੁੱਚੇ ਭਾਰਤ ਦੇ ਵਿੱਚ ਦੋ ਘੰਟਿਆਂ ਲਈ ਜਾਮ ਆ। ਜਿਹੜਾ ਮੇਨ ਮੁੱਦਾ ਦੋ ਹਜ਼ਾਰ ਇੱਕੀ ਦੇ ਵਿੱਚ ਅੱਜ ਦੇ ਦਿਨ ਤਿੰਨ ਅਕਤੂਬਰ ਨੂੰ ਸ਼ਾਂਤਮਈ ਪ੍ਰਦਰਸ਼ਨ ਕਰ ਰਹੇ ਯੂਪੀ ਲਖੀਮਪੁਰ ਖੀਰੀ ਵਿਖੇ ਸਾਡੇ ਕਿਸਾਨ, ਭਾਜਪਾ ਦੀ ਸਹਾਇਤਾ ਤੇ ਭਾਜਪਾ ਦੇ ਗੁੰਡਿਆਂ ਨੇ ਧੱਕੇ ਨਾਲ ਉਹਨਾਂ ਤੇ ਗੱਡੀਆਂ ਚੜਾ ਕੇ ਤਿੰਨ ਕਿਸਾਨ, ਇੱਕ ਸਾਡਾ ਪੱਤਰਕਾਰ ਵੀਰ ਸ਼ਹੀਦ ਕੀਤਾ ਗਿਆ, ਜਿਹੜਾ ਕਿ ਉਹ ਦੋਸ਼ੀ ਨੇ ਅਜੇ ਮਿਸ਼ਰਾ ਟੈਨੀ ਅਤੇ ਉਹਦਾ ਬੇਟਾ ਭਾਵੇਂ ਉਹ ਵਜ਼ਾਰਤ ਦੇ ਵਿੱਚ ਨੇ, ਮੋਦੀ ਸਰਕਾਰ ਦੇ ਵਿੱਚ, ਅੱਜ ਤੱਕ ਉਹ ਬਾਹਰ ਘੁੰਮ ਰਹੇ। ਉਹ ਦੋਸ਼ੀਆਂ ਨੂੰ ਸਖਤ ਸਜ਼ਾਵਾਂ ਦਿਵਾਉਣ ਲਈ, ਪਰਿਵਾਰ ਨੂੰ ਇਨਸਾਫ ਦਿਵਾਉਣ ਲਈ ਅੱਜ ਦੇ ਜਿਹੜੇ ਪ੍ਰੋਗਰਾਮ ਸਮੁੱਚੇ ਭਾਰਤ ਦੇ ਵਿੱਚ, ਸਮੁੱਚੇ ਪੰਜਾਬ ਦੇ ਵਿੱਚ ਦੋ ਘੰਟਿਆਂ ਲਈ। ਜੇਕਰ ਕੇਂਦਰ ਸਰਕਾਰ ਨੇ ਫਿਰ ਵੀ ਉਹ ਦੋਸ਼ੀਆਂ ਨੂੰ ਜਲਦੀ ਗ੍ਰਿਫਤਾਰ ਨਾ ਕੀਤਾ ਤੇ ਪਰਿਵਾਰਾਂ ਨੂੰ ਇਨਸਾਫ ਨਾ ਦਿਵਾਇਆ, ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਸੰਯੁਕਤ ਗੈਰ ਰਾਜਨੀਤਿਕ ਮੋਰਚੇ ਨੂੰ ਅਗਲਾ ਐਕਸ਼ਨ ਸਖਤ ਕਰਨ ਲਈ ਮਜਬੂਰ ਹੋਣਾ ਪੜੇਗਾ, ਜਿਹੜਾ ਕਿ ਜਾਨੀ ਮਾਲੀ ਨੁਕਸਾਨ ਦਾ ਜ਼ਿੰਮੇਵਾਰ ਖੁਦ ਸੈਂਟਰ ਸਰਕਾਰ ਤੇ ਪੰਜਾਬ ਸਰਕਾਰ ਹੋਵੇਗੀ, ਜਿਹੜਾ ਕਿ ਅੱਜ ਤੱਕ ਉਹ ਦੋਸ਼ੀ ਸ਼ਰੇਆਮ ਬਾਹਰ ਘੁੰਮ ਰਹੇ ਨੇ, ਅੱਜ ਤੱਕ ਉਹ ਦੋਸ਼ੀਆਂ ਤੇ ਕੋਈ ਕਾਰਵਾਈ ਤੇ ਨਾ ਹੀ ਜੇਲ੍ਹ ਦੇ ਅੰਦਰ ਦਿੱਤੇ ਹੋਏ।
ਪ੍ਰਧਾਨ ਜੀ, ਜੇ ਗੱਲ ਕਰੀਏ, ਮੋਦੀ ਸਰਕਾਰ ਇਹ ਕਹਿ ਰਹੀ ਹੈ, ਮੋਦੀ ਸਰਕਾਰ ਦੇ ਨੁਮਾਇੰਦੇ ਇਹ ਕਹਿ ਰਿਹਾ ਹੈ ਵੀ ਕਿਸਾਨਾਂ ਨਾਲ ਅਸੀਂ ਮਿਲ ਕੇ ਚੱਲ ਰਹੇ ਹਾਂ, ਕੀ ਕਹਿਣਾ ਚਾਹੋਗੇ?
ਇਹ ਦੇਖੋ, ਬਿਲਕੁਲ ਨਹੀਂ ਮਿਲ ਕੇ ਚੱਲਣ ਦੀ ਜਿਹੜੀ ਗੱਲ ਆ, ਉੱਪਰੋਂ ਚੱਲ ਰਹੇ ਨੇ, ਗਰਾਊਂਡ ਤੋਂ ਨਹੀਂ ਚੱਲ ਰਹੇ। ਮਿਲ ਕੇ ਚੱਲਣ ਦੀਆਂ ਜਿਹੜੀਆਂ ਗੱਲਾਂ ਨਾ, ਸਰਕਾਰ ਐਤਕੀ ਲਾ ਲਓ ਆਈ ਆ ਬਾਜ਼ਾਰ ਦੇ ਵਿੱਚ ਫੇਰ ਮੋਦੀ ਦੀ, ਪਹਿਲਾਂ ਵੀ ਜਿਹੜੇ ਤੁਹਾਨੂੰ ਪਤਾ ਵੱਡੇ ਵੱਡੇ ਵਾਅਦੇ ਕੀਤੇ ਸੀ, ਅਸੀਂ ਕਿਸਾਨਾਂ ਦੇ ਖਾਤਿਆਂ 'ਚ ਇੰਨੇ ਪੈਸੇ ਪਾ ਦਾਂਗੇ, ਕਾਲਾ ਧਨ ਵਾਪਸ ਲਿਆਵਾਂਗੇ। ਐਤਕੀ ਜਿਹੜੀਆਂ ਕਿਸਾਨਾਂ ਦੀਆਂ ਮੰਗਾਂ, ਡਾਕਟਰ ਸਵਾਮੀਨਾਥਨ ਦੀ ਰਿਪੋਰਟ, ਐਮਐਸਪੀ ਗਰੰਟੀ ਕਾਨੂੰਨ ਉਹ ਲਾਗੂ ਕਰਾਂਗੇ। ਇਹ ਹਵਾ ਦੇ ਵਿੱਚ ਹੀ ਗੱਲਾਂ ਨਾ, ਗਰਾਊਂਡ ਲੈਵਲ ਤੱਕ ਅੱਜ ਤੱਕ ਇੱਕ ਵੀ ਕਿਸਾਨਾਂ ਦੀ ਮੰਗ ਜਾਂ ਗੱਲਬਾਤ ਲਈ ਮੋਦੀ ਸਰਕਾਰ ਨੇ ਧਿਆਨ ਨਹੀਂ ਦਿੱਤਾ, ਜਿਹੜਾ ਕਿ ਕਹਾਂਗੇ ਅਸੀਂ ਕਹਿਣੀ ਤੇ ਕਰਨੀ ਦੇ ਵਿੱਚ ਬਹੁਤ ਅੰਤਰ ਆ। ਮੋਦੀ ਸਾਹਿਬ ਵੱਡੀਆਂ ਰੈਲੀਆਂ 'ਚ ਕਹਿੰਦੇ ਕੁਛ ਨਾ, ਥੱਲੇ ਗਰਾਊਂਡ ਤੇ ਅੱਜ ਤੱਕ ਇੱਕ ਵੀ ਜਾਂ ਕਹਿ ਲਈਏ ਆਪਾਂ ਮੰਗ ਮੁੱਦਾ ਜਾਂ ਕਿਸਾਨੀ ਨੂੰ ਪ੍ਰਫੁੱਲਤ ਕਰਨ ਲਈ ਕੋਈ ਪ੍ਰੋਜੈਕਟ ਦਿੱਤਾ ਹੋਵੇ ਜਾਂ ਕੋਈ ਜੇ ਕਹਿ ਲਈਏ ਆਪਾਂ ਇਹਨੂੰ ਬਚਾਉਣ ਲਈ ਕੋਈ ਉਪਰਾਲਾ ਕੀਤਾ ਹੋਵੇ ਜਾਂ ਸਕੀਮ ਜਾਂ ਪਾਲਿਸੀ ਅੱਜ ਤੱਕ ਨਹੀਂ ਲਿਆਂਦੀ। ਸਿਰਫ ਗੱਲਾਂ ਤੇ ਅਖਬਾਰਾਂ ਦੇ ਵਿੱਚ ਕਹਿ ਰਹੇ ਨੇ, ਪਰ ਥੱਲੇ ਕੁਝ ਨਹੀਂ ਗਰਾਊਂਡ ਲੈਵਲ ਤੇ।
ਪ੍ਰਧਾਨ ਜੀ, ਜੇ ਗੱਲ ਕਰੀਏ ਜਿਹੜਾ ਇਹ ਪ੍ਰਦਰਸ਼ਨ ਹੈ, ਜੇ ਜ਼ਿਲ੍ਹਾ ਬਠਿੰਡੇ ਦੀ ਗੱਲ ਕਰੀਏ ਤਾਂ ਕਿੱਥੇ ਕਿੱਥੇ ਚੱਲ ਰਿਹਾ?
ਜਿਹੜਾ ਅੱਜ ਦਾ ਪ੍ਰਦਰਸ਼ਨ ਆ ਬਠਿੰਡੇ ਜ਼ਿਲ੍ਹੇ ਦੇ ਵਿੱਚ, ਇੱਥੇ ਬਹਿਮਣ ਦੀਵਾਨਾ ਮਲੋਟ ਰੋਡ ਜਿਹੜਾ ਜਾਂਦਾ ਇਹ ਰੋਕਿਆ ਹੋਇਆ, ਉਧਰ ਆਪਣਾ ਫਿਰੋਜ਼ਪੁਰ ਫਰੀਦਕੋਟ ਗੋਨਿਆਣਾ ਵਿਖੇ ਰੋਕਿਆ ਹੋਇਆ ਹੈਗਾ, ਇੱਧਰ ਸੰਗਤ ਮੰਡੀ ਡੱਬ ਵਾਲੀ ਜਾਂਦਾ ਜਿਹੜਾ ਉਹ ਰੋਕਿਆ ਹੋਇਆ, ਇਧਰਲੇ ਪਾਸੇ ਸਰਸਾ ਰਾਮਾ ਜਾਂਦਾ ਰੋਡ ਜਿਹੜਾ ਉਹ ਰੋਕਿਆ ਹੋਇਆ, ਮੌੜ ਮੰਡੀ ਦਿੱਲੀ ਅੰਬਾਲਾ ਉਹ ਰੋਕਿਆ ਹੋਇਆ, ਇੱਧਰ ਆਪਣਾ ਲਹਿਰਾ ਮੁਹੱਬਤ ਵਿਖੇ ਅੰਬਾਲਾ ਬਰਨਾਲਾ ਤੱਪਾ ਇਹ ਰੋਕਿਆ ਹੋਇਆ। ਜੇ ਕਹਿ ਲਈਏ ਛੇ ਪੁਆਇੰਟ ਨਾ, ਛੇ ਪੁਆਇੰਟ ਮੁਕੰਮਲ ਦੋ ਘੰਟਿਆਂ ਲਈ ਪੂਰਨ ਤੌਰ ਤੇ ਅੱਜ ਜਾਮ ਕੀਤੇ।
ਪ੍ਰਧਾਨ ਜੀ, ਜੇ ਗੱਲ ਕਰੀਏ, ਦੇਖੋ ਤੁਸੀਂ ਲਾਈਨਾਂ ਤੇ ਬਹਿ ਜਾਂਦੇ, ਆਵਾਜਾਈ ਜਿਹੜੀ ਗੱਡੀਆਂ ਦੀ ਬੰਦ ਹੋ ਜਾਂਦੀ ਹੈ, ਇਸ ਨਾਲ ਲੋਕ ਹੈ ਜਿਹੜੇ ਯਾਤਰੀ ਹੈ ਕਾਫੀ ਉਹਨਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਹੈ। ਵੀ ਲੋਕ ਕਹਿੰਦੇ ਹੈਗੇ ਆ ਵੀ ਕਿਸਾਨਾਂ ਨੂੰ ਕੋਈ ਹੋਰ ਆਪਣਾ ਰਾਹ ਅਪਣਾਉਣਾ ਚਾਹੀਦਾ ਹੈ ਲਾਈਨਾਂ ਰੋਕਣ ਦੀ ਬਜਾਏ, ਕੀ ਕਹਿਣਾ ਚਾਹੋਗੇ?
ਦੇਖੋ, ਜਿਹੜੀ ਗੱਲ ਆ ਪਰੇਸ਼ਾਨੀ ਦੀ ਪਬਲਿਕ ਲਈ ਜ਼ਰੂਰ ਆਉਂਦੀ ਆ, ਪਰ ਇਹ ਸਰਕਾਰਾਂ ਤੁਸੀਂ ਸੁਣਦੇ ਹੋ ਬੜੇ ਵੱਡੇ ਵੱਡੇ ਵਾਅਦੇ ਕਰਦੀਆਂ ਨੇ, ਜਿਹਨੂੰ ਅਮਲੀ ਜਾਮਾ ਨਹੀਂ ਪਾਉਂਦੇ, ਅਮਲੀ ਤੌਰ ਤੇ ਅੱਜ ਤੱਕ ਨਹੀਂ ਲਾਗੂ ਕਰਦੇ, ਤਾਂ ਮਜਬੂਰੀ ਬਸ ਕਿਸਾਨ ਕੀ ਕਰੇ? ਜੇ ਕਿਸਾਨ ਉਹਨਾਂ ਦੇ ਦਫ਼ਤਰ ਘੇਰ ਦੇਣ ਤਾਂ ਜਿਹੜੇ ਛੋਟਾ ਮੁਲਾਜ਼ਮ ਤਬਕਾ ਸਾਡੇ ਉਹ ਚੀਕਾਂ ਮਾਰ ਦੇਣ, ਦਫ਼ਤਰ ਕਿਉਂ ਘੇਰ ਲਿਆ ਸੀ, ਘਰੋਂ ਕਿਉਂ ਜਾਈਏ? ਜੇ ਅਸੀਂ ਸੜਕ ਰੋਕਦੇ ਹਾਂ ਮਜਬੂਰੀ ਬਸ ਤਾਂ ਪਬਲਿਕ ਕਹਿੰਦੀ ਹੈ, ਕਿਸਾਨ ਕਿੱਧਰ ਜਾਵੇ? ਅਸੀਂ ਤਾਂ ਕਹਿਣਾ ਜਿਹੜੇ ਸਾਡੇ ਨਾਲ ਸਰਕਾਰ ਵਾਅਦੇ ਕਰਦੀ ਆ ਉਹ ਵਾਅਦਿਆਂ ਤੋਂ ਭੱਜਦੀ ਕਿਉਂ ਆ? ਉਹਨੂੰ ਅਮਲੀ ਪਹਿਲਨਾਮਾ ਤੇ ਜਾਂ ਪੂਰਨ ਤੌਰ ਤੇ ਲਾਗੂ ਕਿਉਂ ਨਹੀਂ ਕਰਦੀ? ਜਿਹੜਾ ਕਿ ਸਿੱਧਾ ਤੇ ਅਸਿੱਧੇ ਤੌਰ ਤੇ ਉਹ ਸੈਂਟਰ ਸਰਕਾਰ ਹੋਵੇ, ਉਹ ਪੰਜਾਬ ਸਰਕਾਰ ਹੋਵੇ, ਉਹ ਜ਼ਿੰਮੇਵਾਰ ਨਾ ਕਿਸਾਨਾਂ ਨੂੰ ਸੜਕਾਂ ਤੇ ਵਾਹੁਣ ਲਈ, ਕਿਸਾਨਾਂ ਨੂੰ ਰੇਲ ਦੀਆਂ ਪਟੜੀਆਂ ਤੇ ਵਾਹੁਣ ਲਈ, ਕਿਸਾਨਾਂ ਨੂੰ ਦਫ਼ਤਰ ਘੇਰਨ ਲਈ ਅਸਿੱਧੀਆਂ ਤੇ ਸਿੱਧੇ ਢੰਗ ਦੀਆਂ ਜ਼ਿੰਮੇਵਾਰ ਇਹ ਸਰਕਾਰਾਂ ਨੇ ਜਿਹੜੀਆਂ ਸਾਨੂੰ ਪਟੜੀਆਂ ਤੇ ਵਾਹੁਣ ਲਈ ਮਜਬੂਰ ਕਰਦੀਆਂ। ਜੇ ਮਸਲੇ ਮੰਨੇ ਹੋਏ ਨਾ ਉਹ ਫਿਰ ਲਾਗੂ ਕਿਉਂ ਨਹੀਂ ਕਰਦੇ? ਇਸ ਕਰਕੇ ਮਜਬੂਰੀ ਬਣ ਜਾਂਦੀ ਹੈ ਕਿਸਾਨਾਂ ਦੀ ਰੇਲਾਂ ਤੇ ਬਹਿ ਕੇ ਮਸਲੇ ਹੱਲ ਕਰੋ।
ਪ੍ਰਧਾਨ ਜੀ, ਜੇ ਗੱਲ ਕਰੀਏ ਦੇਸ਼ ਆਜ਼ਾਦ ਨੂੰ ਤਕਰੀਬਨ ਅਠੱਤਰ ਸਾਲ ਹੋ ਗਏ ਨੇ, ਪਰ ਕਿਸਾਨ ਹਜੇ ਤੱਕ ਵੀ ਆਪਣੀਆਂ ਮੰਗਾਂ ਨੂੰ ਲੈ ਕੇ ਜਿਹੜੇ ਸੜਕਾਂ ਤੇ ਉਤਰੇ ਹੋਏ ਆ, ਕੀ ਕਾਰਨ ਮੰਨਦੇ ਹੋ ਇਹਦਾ ਮੇਨ?
ਇਹਦਾ ਬਹੁਤ ਵੱਡਾ ਕਾਰਨ ਕਿਸਾਨ ਆ ਜਿਹੜਾ ਲਗਭਗ ਦਿਨੋਂ ਦਿਨ ਕਰਜ਼ਾਈ ਹੁੰਦਾ ਜਾ ਰਿਹਾ। ਉਹਦੀਆਂ ਜਿਹੜੀਆਂ ਫਸਲਾਂ ਦੇ ਭਾਅ ਨੂੰ ਉਹ ਵਧਾਉਂਦੇ ਨੇ ਕੁਆਂਟਲਾਂ ਦੇ ਹਿਸਾਬ 'ਚ ਸੱਠ, ਸੱਤਰ, ਪੰਜਾਹ, ਸੌ। ਜਿਹੜੀਆਂ ਕਿਸਾਨ ਦੇ ਵਰਤੋਂ ਚ ਆਉਣ ਵਾਲੀਆਂ ਚੀਜ਼ਾਂ, ਫਸਲ ਤੇ ਲਾ ਲਓ, ਘਰ ਦੇ ਕਬੀਲਦਾਰੀਆਂ ਦੇ ਲਾ ਲਓ, ਉਹਨਾਂ ਦੇ ਰੇਟ ਹਨ ਜਿਹੜੇ ਕਿੱਲਮਾਂ ਦੇ ਵਿੱਚ ਵੀਹ ਰੁਪਏ, ਤੀਹ ਰੁਪਏ, ਦਸ ਵੱਧ, ਜਿਹੜਾ ਕਿ ਪਾੜਾ ਗਾ ਬਹੁਤ ਵੱਡਾ, ਜੇ ਕਹਿ ਲਈਏ ਕਈ ਗੁਣਾ ਜਿਹੜੇ ਰੇਟ ਨੇ ਕਿਸਾਨਾਂ ਨੇ ਚੀਜ਼ਾਂ ਲੈਣੀਆਂ ਉਹਨਾਂ ਦੇ ਵਧੇ ਨੇ, ਜਿਹੜੀਆਂ ਸਾਡੀਆਂ ਜਿੰਸਾਂ ਉਹਦੇ ਮਸੀ ਨਾ ਮਾਤਰਾ ਰੇਟ ਵਧੇ ਨੇ।
ਠੀਕ ਹੈ ਨਾ ਗੱਲ? ਜੇ ਆਪਾਂ ਮਜ਼ਦੂਰ ਜਥੇਬੰਦੀ ਤੇ ਆਪਾਂ ਸਾਰੇ ਇਕੱਠੇ ਹੋ ਜਾਈਏ ਨਾ, ਫੇਰ ਤਾਂ ਫਾਇਦਾ ਨਹੀਂ। ਇਕੱਲੇ ਇਕੱਲੇ ਮਾਰ ਕੇ ਆਪਾਂ
ਜਿਹੜਾ ਵੱਡਾ ਕਾਰਨ ਆ, ਸਰਕਾਰਾਂ ਸਾਡੀਆਂ ਜਿੰਸਾਂ ਦੇ ਰੇਟ ਦੇਣ ਤੋਂ ਭੱਜਦੀਆਂ। ਅੱਜ ਵੀ ਭਾਵੇਂ ਅਸੀਂ ਦਿੱਲੀ ਬਾਰਡਰਾਂ ਤੇ ਬੈਠੇ ਆ ਇਹ ਸਾਡੀਆਂ ਫਸਲਾਂ ਦਾ ਐਮਐਸਪੀ ਗਰੰਟੀ ਕਾਨੂੰਨ ਬਣਾਉਣ ਦੇ ਲਈ, ਪਰ ਸਰਕਾਰਾਂ ਵਾਅਦੇ ਕਰ ਲੈਂਦੀਆਂ ਨੇ, ਭੱਜਦੀਆਂ ਨੇ, ਜਿਹੜਾ ਕਿ ਇਹ ਬਹੁਤ ਵੱਡਾ ਪਾੜਾ ਪਿਆ ਹੋਇਆ। ਕਿਸਾਨ ਮਜਬੂਰ ਨੇ, ਦਿਨੋਂ ਦਿਨ ਕਰਜ਼ੇ ਦੇ ਜਾਲ 'ਚ ਫਸ ਗਏ, ਖੁਦੀਆਂ ਖੁਦਕੁਸ਼ੀਆਂ ਕਰ ਲਈ ਮਜਬੂਰ, ਜਿਹੜਾ ਕਿ ਉਹਨਾਂ ਦੇ ਫਸਲਾਂ ਦੇ ਭਾਅ ਨੂੰ ਉਹ ਪੂਰੇ ਨਹੀਂ ਦਿੱਤੇ ਜਾਂਦੇ।
ਪ੍ਰਧਾਨ ਜੀ, ਜੇ ਗੱਲ ਕਰੀਏ, ਕੀ ਲੱਗਦਾ ਦੇਸ਼ ਦੀ ਕਿਹੜੀ ਪਾਰਟੀ ਹੈ ਜਿਹੜਾ ਕਿਸਾਨਾਂ ਦਾ ਭਲਾ ਕਰ ਸਕਦੀ ਹੈ?
ਸਾਨੂੰ ਤਾਂ ਨਹੀਂ ਲੱਗਦਾ ਵੀ ਕੋਈ ਇਹੋ ਜਿਹੀ ਪਾਰਟੀ ਹੋਊਗੀ ਜਾਂ ਆਜੂ ਜਿਹੜਾ ਭਲਾ ਕਰ। ਇੱਕੋ ਇੱਕ ਕਿਸਾਨਾਂ ਨੂੰ ਆਸ ਜਾਗੀ ਸੀ ਭਗਵੰਤ ਮਾਨ ਸਰਕਾਰ ਤੋਂ। ਇਹਨੇ ਬੜੇ ਵਾਅਦੇ ਕੀਤੇ ਸੀ ਕਿ ਮੈਂ ਆਉਣ ਸਾਰ ਵੀਆਈਪੀ ਕਲਚਰ ਖਤਮ ਕਰ ਦੂੰ, ਮੈਂ ਆਉਣ ਸਾਰ ਮੈਂ ਆਪ ਮੇਰਾ ਪ੍ਰਸ਼ਾਸਨ ਪਿੰਡਾਂ ਦੀਆਂ ਸੱਥਾਂ ਜਾਵਾਂਗੇ, ਉੱਥੇ ਜਾ ਕੇ ਹਰ ਇੱਕ ਮਸਲਾ ਛੋਟਾ ਵੱਡਾ ਜਿਹੜਾ ਹੱਲ ਕਰਾਂਗੇ, ਕਿਸੇ ਨੂੰ ਕਚਹਿਰੀ ਦੇ ਵਿੱਚ ਤੰਗ ਨਹੀਂ ਹੋਣ ਦਿੱਤਾ ਜਾਊ, ਕਿਸੇ ਨੂੰ ਥਾਣਿਆਂ ਦੇ ਵਿੱਚ ਨਹੀਂ, ਰਿਸ਼ਵਤ ਆ ਜਿਹੜੀ ਪੂਰਨ ਤੌਰ ਤੇ ਬੰਦ ਕੀਤੀ ਜਾਊ। ਪਰ ਉਹ ਵੀ ਕਈ ਗੁਣਾ ਭ੍ਰਿਸ਼ਟਾਚਾਰੀ ਵਧੀ ਆ। ਕਿਤੇ ਪਿੰਡਾਂ ਦੇ ਵਿੱਚ ਕਿਸਾਨਾਂ ਦੀ ਸਾਰ ਨਹੀਂ, ਕਿਤੇ ਜ਼ਿਲ੍ਹੇ ਅਧਿਕਾਰੀਆਂ 'ਚ ਉੱਥੇ ਸਾਰ ਨਹੀਂ। ਜਿਹੜਾ ਕਿ ਕਹਿ ਲਈਏ ਉਸ ਆਸ ਸੀ ਕਿਸਾਨਾਂ ਨੂੰ ਵੀ ਇਹ ਸਰਕਾਰ ਕਿਸਾਨਾਂ ਦੇ ਮਸਲੇ ਹੱਲ ਕਰੂ, ਕੁਝ ਬਦਲਾ ਲਿਓ, ਪਰ ਉਹ ਵੀ ਇਹਦੇ ਸਾਰੇ ਤਾਣੇ ਬਾਣੇ ਦੇ ਵਿੱਚ ਗ੍ਰਸਤ ਹੋ ਕੇ ਬਹਿ ਗਈ। ਕਿਸਾਨ ਜਾਣ ਤਾਂ ਕਿੱਧਰ ਜਾਣ, ਮਜਬੂਰੀ ਹੈ, ਕਿਸੇ ਤੋਂ ਕੋਈ ਆਸ ਨਹੀਂ। ਇਹ ਆਸ ਇੱਕੋ ਇੱਕ ਇਕੱਠੇ ਹੋ ਕੇ ਆਪਣੇ ਹੱਕ ਆਪ ਲੈਣੇ ਪੈਣਗੇ।
ਪ੍ਰਧਾਨ ਜੀ, ਲਾਸਟ ਤੇ ਹੁਣ ਇਹ ਪ੍ਰਦਰਸ਼ਨ ਕਿੰਨੇ ਟਾਈਮ ਤੱਕ ਜਿਹੜੇ ਚੱਲਣ ਵਾਲੇ ਆ?
ਇਹ ਜਿਹੜੇ ਪ੍ਰਦਰਸ਼ਨ ਸਾਢੇ ਬਾਰਾਂ ਤੋਂ ਅਸੀਂ ਜਾਮ ਕੀਤਨ, ਸਹੀ ਢਾਈ ਵਜੇ ਇਹ ਪ੍ਰਦਰਸ਼ਨ ਜਿਹੜੇ ਰੋਡਾਂ ਤੋਂ ਚੱਕ ਦਿੱਤੇ ਜਾਣਗੇ, ਚੇਤਾਵਨੀ ਦੇ ਕੇ ਜੇ ਆਉਣ ਵਾਲੇ ਦਿਨਾਂ ਵਿੱਚ ਇਹ ਮਸਲੇ ਹੱਲ ਨਾ ਕੀਤੇ ਤਾਂ ਫੇਰ ਅਣਮਿੱਥੇ ਸਮੇਂ ਲਈ ਟਰੈਕ ਜਾਮ ਕਰਨ ਲਈ ਮਜਬੂਰ ਹੋਵਾਂਗੇ।
ਬਿਲਕੁਲ ਜੀ ਬਿਲਕੁਲ, ਇਹ ਸੀ ਕਿਸਾਨ ਆਗੂ ਜਿਨ੍ਹਾਂ ਨੇ ਕਿਹਾ ਕਿ ਸੈਂਟਰ ਗਵਰਨਮੈਂਟ ਵੱਲੋਂ ਜੇ ਕਿਸਾਨਾਂ ਦੇ ਜਲਦ ਮਸਲੇ ਹੱਲ ਨਾ ਕੀਤੇ ਗਏ ਤਾਂ ਜਿਹੜੇ ਸੰਘਰਸ਼ ਹੈ ਹੋਰ ਤਿੱਖੇ ਕੀਤੇ ਜਾਣਗੇ। ਕੈਮਰਾਮੈਨ ਸੂਜਲ ਦੇ ਨਾਲ ਮਨੋਜ ਅਰਕੀਵਾਲ, DainikSavera ਟੀਵੀ, ਪਿੰਡ ਬਹਿਮਣ ਦੀਵਾਨਾ, ਬਠਿੰਡਾ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।